ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਰਵੋ ਹਮੇਸ਼ਾ ਹੀ। ਤੇ ਸਵੇਰ ਦਾ ਟਾਈਮ ਸੀਗਾ ਸਾਢੇ ਕੁ ਛੇ ਵਜੇ ਦਾ ਤੇ ਮੀਂਹ ਆਇਆ, ਵਾਹਵਾ ਪੈ ਗਿਆ, ਮਤਲਬ ਐਨੂੰ ਠੰਡਾ ਜਿਹਾ ਕਰ ਗਿਆ। ਤੇ ਉਸ ਤੋਂ ਮਗਰੋਂ ਫਿਰ ਅੱਜ ਬੱਚੇ ਘਰ ਸੀਗੇ, ਉਹਨਾਂ ਨੂੰ ਤੀਜ ਦੀ ਛੁੱਟੀ ਸੀਗੀ ਤੇ ਸਾਰੇ ਅੱਜ ਕੰਮਕਾਰ 'ਚ ਲੱਗੇ ਨੇ। ਘਰ ਦੇ ਜੀਆਂ ਨੂੰ ਪਤਾ ਲੱਗ ਜੇ ਨਾ ਕਿ ਬੱਚੇ ਅੱਜ ਘਰ ਨੇ, ਫਿਰ ਉਹਨਾਂ ਨੇ ਪੂਰਾ ਲਾਹ ਕੱਢਣਾ ਹੁੰਦਾ ਬੱਚਿਆਂ ਦਾ ਕਿ ਆਹ ਵੀ ਕੰਮ ਕਰਾਉਣ, ਆਹ ਵੀ ਕੰਮ ਕਰਾਉਣ। ਤੇ ਸਵੇਰੇ ਹੀ ਉਹਨਾਂ ਨੂੰ ਆਵਾਜ਼ਾਂ ਮਾਰ ਕੇ ਉਠਾਉਂਦੇ ਨੇ ਕਿ ਉੱਠੋ ਤੇ ਨਾਲ ਲੱਗੋ। ਤੇ ਰਵਿੰਦਰ ਵੀ ਉੱਥੇ ਪਹੁੰਚ ਗਈ। ਇਹਨਾਂ ਸਾਰਿਆਂ ਨੇ ਇੱਕ ਥਾਂ ਤੇ ਉੱਥੇ ਚਰੀ ਘੱਟ ਚੁੱਕਣੀ ਹੈ, ਇਹਨਾਂ ਲੜਾਈ ਉੱਥੇ ਜ਼ਿਆਦਾ ਕਰਨੀ ਹੈ। ਇੰਨੀ ਜ਼ਿਆਦਾ ਇਹਨਾਂ ਦੀ ਆਵਾਜ਼ ਆਉਣ ਡਈ ਸੀਗੀ। ਚੱਲ ਇਹ ਵੀ ਕਿ ਬੱਚੇ ਨਾ ਆਪਣੀ ਮਰਜ਼ੀ ਤੇ ਹੋਣ ਤੇ ਕੰਮ ਵੱਡਿਆਂ ਨਾਲੋਂ ਜ਼ਿਆਦਾ ਕਰ ਦਿੰਦੇ ਨੇ। ਤੇ ਅੱਜ ਇਹਨਾਂ ਸਾਰਾ ਦਿਨ ਇਹਨਾਂ ਯੋਗਦਾਨ ਪਾਉਣਾ ਘਰ ਦੇ ਕੰਮਾਂ ਦੇ ਵਿੱਚ, ਕਦੀ ਲੜਦਿਆਂ, ਕਦੀ ਗਾਲਾਂ ਖਾਂਦਿਆਂ, ਮਤਲਬ ਸਾਰਾ ਦਿਨ ਇਹਨਾਂ ਦਾ ਇਸੇ ਤਰ੍ਹਾਂ ਹੀ ਲੰਘ ਜਾਣਾ। ਚਲ ਉਂਝ ਤੇ ਵਧੀਆ ਹੁੰਦਾ ਕਿ ਬੱਚੇ ਨਾਲ ਛੋਟੇ ਛੋਟੇ ਕੰਮਾਂ 'ਚ ਸਾਥ ਦੇਣ। ਤੇ ਉਸ ਤੋਂ ਮਗਰੋਂ ਸਾਡਾ ਪਾਰਸਲ ਆਇਆ ਸੀਗਾ। ਇਹ ਨਾ ਦਰਵਾਜ਼ਿਆਂ ਦੇ ਥੱਲੇ ਜਿਵੇਂ ਥੋੜ੍ਹਾ ਥੋੜ੍ਹਾ ਸਪੇਸ ਰਹਿ ਜਾਂਦਾ ਤੇ ਨਿੱਕੀਆਂ ਨਿੱਕੀਆਂ ਜਿਹੀਆਂ ਨਾ ਡੱਡੀਆਂ ਅੰਦਰ ਚਲੀਆਂ ਜਾਂਦੀਆਂ ਸੀਗੀਆਂ, ਤੇ ਇਸ ਲਈ ਇਹ ਲੈ ਕੇ ਆਂਦਾ, ਮੰਗਵਾਇਆ ਸੀਗਾ। ਤੇ ਵੈਸੇ ਹਾਲੇ ਤੱਕ ਤੇ ਵਧੀਆ ਲੱਗਦਾ ਪਿਆ ਕਿ ਕਾਫੀ ਮਜ਼ਬੂਤ ਵੀ ਏ, ਤੇ ਜਿਵੇਂ ਕੋਈ ਸਪੇਸ ਨਹੀਂ ਬਚੀ ਹੈਗੀ ਕਿ ਥੱਲਿਓਂ ਕੋਈ ਚੀਜ਼ ਜਾਵੇ, ਜਿਵੇਂ ਸਾਈਡਾਂ ਤੇ ਵੀ ਸਪੋਰਟ ਜਿਹੀ ਲੱਗੀ ਏ। ਤੇ ਹੁਣ ਅੱਜ ਅਸੀਂ ਇਹ ਵੇਖਿਆ, ਵੇਖੋ ਸਹੀ ਨਿਕਲਦਾ ਕਿ ਨਹੀਂ। ਤੇ ਉਸ ਤੋਂ ਮਗਰੋਂ ਇਹ ਸ਼ਾਮ ਦੀ ਵੀਡੀਓ ਏ। ਆਪਾਂ ਦਾਲ ਬਣਾਉਣੀ ਸੀਗੀ ਅੱਜ, ਦਾਲ ਬਣਾਈ ਕਾਲੀ ਮੂੰਗੀ ਦੀ, ਮਸਰਾਂ ਦੀ ਤੇ ਛੋਲਿਆਂ ਦੀ, ਕਿਉਂਕਿ ਅੱਜ ਡਿਮਾਂਡ ਹੋਈ ਸੀਗੀ ਦਾਲ ਚੌਲ ਦੀ, ਤੇ ਇਸ ਲਈ ਆਪਾਂ ਦਾਲ ਬਣਾ ਲੈਂਦੇ ਹਾਂ। ਧਰਨ ਲੱਗੇ ਸੀਗੇ ਸੀਟੀ ਮਰਵਾਨ ਕੁੱਕਰ ਦੇ ਵਿੱਚ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਨਮਕ ਪਾ ਕੇ ਹਲਦੀ ਪਾ ਲਈ ਸੀ ਤੇ ਇੱਕ ਚਮਚਾ ਦੇਸੀ ਘਿਓ ਦਾ ਪਾ ਲਿਆ ਸੀਗਾ। ਇਹਦੇ ਨਾਲ ਬਹੁਤ ਵਧੀਆ ਟੇਸਟ ਰਹਿੰਦਾ, ਨਾਲੇ ਦਾਲ ਉਬਲਦੀ ਨਹੀਂ ਹੈਗੀ। ਫਿਰ ਵਿੱਚ ਥੋੜ੍ਹਾ ਜਿਹਾ ਥਿੰਦਾ ਪਾ ਲਈਏ ਨਾ, ਤੇਲ ਪਾ ਲਈਏ, ਰਿਫਾਇੰਡ ਪਾ ਲਈਏ ਜਾਂ ਘਿਓ ਪਾ ਲਈਏ, ਤੇ ਫਿਰ ਦਾਲ ਜਿਵੇਂ ਢੱਕਣ ਰਾਹੀਂ ਨਿਕਲ ਜਾਂਦੀ ਹੈ, ਖਲਾਰਾ ਬਹੁਤ ਪੈ ਜਾਂਦਾ, ਉਵੇਂ ਨਹੀਂ ਹੁੰਦਾ ਹੈਗਾ।
ਨਾਲੇ ਦੇਸੀ ਘਿਓ ਦਾ ਤੇ ਫਿਰ ਟੇਸਟ ਵੱਖਰਾ ਹੁੰਦਾ ਜੇ ਇੱਕ ਵਾਰੀ ਵਿੱਚ ਪਾ ਲਈਏ ਤੇ। ਤੇ ਹੁਣ ਆਪਾਂ ਤੜਕਾ ਲਾਉਣ ਲੱਗੇ ਸੀਗੇ। ਜ਼ੀਰਾ ਪਾ ਲਿਆ, ਮੇਥੀ ਦਾਣਾ ਪਾ ਲੈਨੇ ਥੋੜ੍ਹੇ ਜਿਹੇ ਤੇ ਪਿਆਜ਼ ਪਾ ਲੈਂਦੇ ਆ, ਕਿਉਂਕਿ ਨਮਕ ਵੀ ਆਪਾਂ ਪਹਿਲਾਂ ਹੀ ਪਾ ਲਿਆ, ਹਲਦੀ ਵੀ ਪਾ ਲਈ ਹੈ। ਤੇ ਹੁਣ ਤੇ ਜ਼ਿਆਦਾ ਕਰਕੇ ਪਿਆਜ਼ ਹੀ ਭੁੰਨਾਂਗੇ। ਤੇ ਇੱਧਰ ਦਾਲ ਤੋਂ ਆਪਾਂ ਢੱਕਣ ਖੋਲ੍ਹਿਆ ਸੀਗਾ, ਦਾਲ ਬਹੁਤ ਸੋਹਣੀ ਰਿੱਝ ਜੇ ਗਏ ਸੀ, ਆਪਾਂ ਤੜਕਾ ਲਾ ਕੇ ਪਾ ਦਿੰਨੇ ਆ। ਦਾਲਾਂ ਨੂੰ ਮਿਕਸ ਕਰਕੇ ਬਣਾਓ ਨਾ ਤੇ ਮਤਲਬ ਐ ਟੇਸਟ ਆਉਂਦਾ ਜਿਵੇਂ ਗੁਰੂ ਘਰ 'ਚ ਦਾਲ ਖਾਈ ਦੀ ਏ, ਉਹ ਕਾਲੇ ਮਾਵਾਂ ਦੀ ਹੁੰਦੀ ਹੈ ਨਾ, ਚਲੋ ਥੋੜ੍ਹੀ ਜਿਹੀ ਮਿਕਸ ਕਰ ਲਈ, ਜ਼ਿਆਦਾ ਤੇ ਨਹੀਂ, ਇਹ ਵਾਈ ਬਾਦੀ ਵੀ ਹੁੰਦੀ ਏ। ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਸੀਗੀਆਂ ਪਈਆਂ, ਮੈਂ ਕਿਹਾ ਚਲੋ ਵਿੱਚ ਪਾ ਲੈਂਦੇ ਆਪਾਂ ਪਿਆਜ਼ ਦੇ। ਤੇ ਇੱਧਰ ਬਸ ਲਾਲ ਮਿਰਚਾਂ ਥੋੜ੍ਹੀਆਂ ਜਿਹੀਆਂ ਪਾਈਆਂ ਸੀ ਤੇ ਥੋੜ੍ਹਾ ਜਿਹਾ ਮਸਾਲਾ ਪਾ ਲਿਆ। ਉਹੀ ਮਤਲਬ ਹਲਕੇ ਫੁਲਕੇ ਮਸਾਲੇ ਨੇ ਰੋਜ਼ ਦੇ ਪਾਉਣ ਵਾਲੇ। ਤੇ ਅੱਜ ਥੋੜ੍ਹਾ ਜਿਹਾ ਫਰਕ ਸੀਗਾ, ਜਿਵੇਂ ਗਰਮੀ ਨਹੀਂ ਸੀ ਹੈਗੀ, ਮੌਸਮ ਵਧੀਆ ਸੀਗਾ। ਤੇ ਤੜਕਾ ਆਪਣਾ ਭੁੱਜ ਗਿਆ ਸੀ ਤੇ ਦਾਲ 'ਚ ਪਾ ਲੈਂਦੇ ਹਾਂ। ਬਹੁਤ ਸੋਹਣੀ ਬਾਸ਼ਨਾ ਆਉਣ ਡਈ ਸੀਗੀ। ਕੁਛ ਜਿਵੇਂ ਦੇਸੀ ਘਿਓ ਵਿੱਚ ਪਾਇਆ ਸੀ ਨਾ, ਤੇ ਕੁੱਕਰ ਦਾ ਢੱਕਣ ਖੋਲ੍ਹਿਆ ਉਦੋਂ ਵੀ ਬਹੁਤ ਸੋਹਣੀ ਆਉਣ ਡਈ ਸੀ। ਥੋੜ੍ਹਾ ਜਿਹਾ ਪਾਉਣਾ ਚਾਹੀਦਾ, ਨਾਲੇ ਇਹਦੇ ਨਾਲ ਇਹ ਵੀ ਕਿ ਪੇਟ ਵੀ ਸਹੀ ਰਹਿੰਦਾ ਦੇਸੀ ਘਿਓ ਨਾਲ। ਵੈਸੇ ਬੱਚੇ ਖਾਂਦੇ ਨਹੀਂ ਹੈਗੇ, ਚਲੋ ਕਿਸੇ ਨਾ ਕਿਸੇ ਪਾਸੇ ਸਹੀ, ਜਿਵੇਂ ਸਬਜ਼ੀ ਬਣਦੀ ਏ ਜਾਂ ਉਹਦਾ ਤੜਕਾ ਲਾ ਲਿਆ, ਥੋੜ੍ਹਾ ਜਿਹਾ ਚਮਚਾ ਕੁ ਵਿੱਚ ਪਾ ਲਿਆ। ਆਪਣੇ ਪੇਟ ਵਾਸਤੇ ਪੇਟ ਹਲਕਾ ਰਹਿੰਦਾ ਅਤੇ ਮੁਲਾਇਮ ਰਹਿੰਦਾ, ਇਹਦੇ ਲਈ ਚਲੋ ਦੇਸੀ ਘਿਓ ਪਾਉਣਾ ਚਾਹੀਦਾ। ਅਤੇ ਉਸ ਤੋਂ ਮਗਰੋਂ ਆਪਾਂ ਤੜਕਾ ਪਾ ਕੇ ਰਿੰਨ੍ਹ ਲਈ ਸੀਗੀ ਦਾਲ ਇੱਕ ਵਾਰੀ, ਐਨ ਮਸਾਲੇ ਮਿਕਸ ਹੋ ਜਾਣ। ਦਾਲ ਵੇਖਣ 'ਚ ਵੀ ਬਹੁਤ ਵਧੀਆ ਸੀ ਅਤੇ ਖਾਣ 'ਚ ਵੀ ਬਹੁਤ ਸਵਾਦ ਏ। ਤੇ ਉਸ ਤੋਂ ਮਗਰੋਂ ਸ਼ਾਮੀ ਅਸੀਂ ਚਲੇ ਗਏ ਸੈਰ ਕਰਨ ਕਿ ਅੱਜ ਮੌਸਮ ਬਹੁਤ ਸੋਹਣਾ।
ਸ਼ਾਮ ਨੂੰ ਘਰੋਂ ਇੱਕ ਵਾਰੀ ਨਾ ਜ਼ਰੂਰ ਨਿਕਲਣਾ ਚਾਹੀਦਾ। ਗੇਟ ਤੋਂ ਬਾਹਰ ਨਿਕਲੀਏ ਨਾ, ਚਾਹੇ ਆਪਣੀ ਸੜਕ ਤੱਕ ਹੀ ਸੈਰ ਕਰ ਆਈਏ, ਤੇ ਐਂ ਹੁੰਦਾ ਪਤਾ ਨਹੀਂ ਅਸੀਂ ਕਿੱਥੇ ਜਾ ਆਏ ਹਾਂ। ਘਰੋਂ ਬਾਹਰ ਇੱਕ ਵਾਰੀ ਨਿਕਲਣਾ ਚਾਹੀਦਾ, ਬਾਹਰ ਦੀ ਖੁੱਲ੍ਹੀ ਹਵਾ ਲੈਣੀ ਚਾਹੀਦੀ ਹੈ। ਤੇ ਵੈਸੇ ਵੀ ਅੱਜ ਮੌਸਮ ਬਹੁਤ ਹੀ ਸੋਹਣਾ ਸੀਗਾ ਮੀਂਹ ਪੈਣ ਕਰਕੇ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਨਾ, ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਆ ਕਰੋ ਸੋਹਣੇ ਸੋਹਣੇ। ਤੇ ਇੱਧਰ ਸ਼ਾਮ ਪਈ ਸੀ ਤੇ ਸਾਡਾ ਪਾਰਸਲ ਦੁਕਾਨ ਤੇ ਆਇਆ ਸੀ, ਉਹਨੂੰ ਲੈ ਕੇ ਆਏ ਸੀਗੇ। ਇਹ ਜਰਨੈਲ ਨੇ ਮੰਗਾਈਆਂ ਸੀਗੀਆਂ ਲਾਈਟਾਂ ਆਪਣੇ ਸਾਈਕਲ ਨੂੰ ਲਾਉਣ ਵਾਸਤੇ। ਤੇ ਇਹ ਹੁਣ ਆਪਾਂ ਖੋਲ੍ਹ ਲਿਆ ਸੀਗਾ ਤੇ ਇਹਦੇ 'ਚ ਚਾਰਜਰ ਸੀਗਾ ਉਹਦਾ, ਜਿਵੇਂ ਉਹਦੀ ਸਾਈਕਲ ਦੀ ਕਾਠੀ ਪਿੱਛੇ ਲਾਈਟ ਲੱਗਦੀ ਸੀ ਨਾ, ਉਹਦਾ ਚਾਰਜਰ ਸੀਗਾ। ਤੇ ਇਹ ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਵਿਖਾਵਾਂਗੇ ਉਹਦੀਆਂ ਲਾਈਟਾਂ ਲਾਈਆਂ। ਇਹੋ ਜਿਹੀਆਂ ਚੀਜ਼ਾਂ ਵੇਖ ਵੇਖ ਕੇ ਬੱਚੇ ਕੋਈ ਚੀਜ਼ਾਂ ਮੰਗਵਾਉਂਦੇ ਨੇ। ਲਾਈਟਾਂ ਇਹ ਦੋ ਹੀ ਸੀਗੀਆਂ, ਜਿੱਥੇ ਜਿਵੇਂ ਹਵਾ ਭਰੀ ਦੀ ਹੈ ਟਾਇਰਾਂ 'ਚ ਤੇ ਉੱਥੇ ਹੀ ਲੱਗਣ ਵਾਲੀਆਂ ਸੀਗੀਆਂ। ਪਰ ਉਹਨੂੰ ਨਾ ਇੰਨਾ ਮੱਛਰ ਵੱਢਣ ਡਿਆ ਸੀਗਾ, ਪਰ ਫਿਰ ਵੀ ਉਹਨੂੰ ਇਹ ਸੀ ਮੈਂ ਹੁਣੀ ਟਰਾਈ ਕਰ ਲਵਾਂ, ਹੁਣੀ ਮੈਂ ਲਾ ਕੇ ਵੇਖ ਲਾਂ, ਚਲਾਵਾਂ, ਗੇੜੇ ਲਾਵਾਂ। ਪਰ ਸਵੇਰੇ ਤੁਹਾਨੂੰ ਕੱਲ੍ਹ ਨੂੰ ਵਿਖਾਵਾਂਗੇ।